ਬਾਈ ਉਹਨਾਂ ਦੀ ਦਾੜੀ ਜੰਮ ਗਈ ਕਹਿੰਦੇ ਬਾਈ ਸਨੋ ਨਾ। ਗੱਡੀ ਭਰੀ ਖੜੀ ਆ ਪੂਰੀ, ਬਹੁਤ ਜ਼ਿਆਦਾ ਸਨੋ ਪੈ ਰਹੀ ਆ, ਕਈ ਦਿਨ ਹੋ ਗਏ, ਬਹੁਤ ਢੇਰ ਲੱਗੇ ਪਏ ਆ। ਇੱਧਰ ਗਾਰਬੇਜ ਬਿਨ ਵੀ ਭਰ ਗਏ। ਕਿੰਨੀ ਕੁ ਸਨੋ ਹੋਣੀ ਆ ਬਾਈ? ਹੋਊ ਚਾਰ ਚਾਰ ਫੁੱਟ ਹਨਾ ਕਿ ਵਾਧੂ?
ਆ ਦੇ ਆ ਦੇ ਆ ਦੇ ਆ ਦੇ ਆ ਦੇ, ਦੇਖੋ, ਆ ਦੇਖੋ ਮਨੀ।
ਇੱਥੇ ਗੱਡੀ ਖੜੀ ਆ ਪਰ ਪਤਾ ਨਹੀਂ ਲੱਗਦਾ ਹਨਾ ਵੀ ਗੱਡੀ ਖੜੀ ਆ। ਬਹੁਤ ਜ਼ਿਆਦਾ ਪੈ ਗਈ ਯਾਰ ਤਾਂ ਬਾਈ ਸਨੋ। ਦਰਖਤ ਵੀ ਭਰੇ ਖੜੇ ਆ। ਆ ਰਾਹ ਜਿਹਾ ਬਣਾਇਆ ਸੀ ਬਾਈ ਕੱਲ ਵੀ ਲੰਘਣ ਨੂੰ, ਕਿਉਂਕਿ ਇੱਧਰ ਆਪਣਾ ਗੇਟ ਆ ਬਾਹਰ ਆਉਣ ਜਾਣ ਵਾਲਾ, ਬਟ ਜ਼ਿਆਦਾ ਸਨੋ ਪੈਣ ਕਰਕੇ ਇਹ ਵੀ ਬੰਦ ਹੀ ਹੋ ਗਿਆ, ਦੋ ਦਿਨ ਹੋ ਗਏ ਹੁਣ। ਇੱਧਰ ਵੀ ਗੇਟ ਆ ਦੇਖ ਲਓ ਭਰਿਆ ਖੜਾ ਵੀ, ਗੇਟ ਇਹ ਖੁੱਲਣਾ ਨਹੀਂ ਹੁਣ। ਚਾਰ ਪੰਜ ਦਿਨ ਬਾਅਦ ਜੇ ਸਨੋ ਚੱਕਾਂਗੇ ਤਾਂ ਭਾਵੇਂ ਖੁੱਲੂ, ਨਹੀਂ ਤਾਂ ਫਿਰ ਇਹ ਗੇਟ ਖੁੱਲਣਾ ਨਹੀਂ ਬਾਈ ਜੀ। ਉੱਥੇ ਸਾਡਾ ਉਹ ਪਿਆ ਬਾਰਬੀਕਿਊ ਜਿਹੜਾ ਉਹ ਸਾਹਮਣੇ ਵਾਲਾ ਨਾ, ਪਰ ਬਹੁਤ ਜ਼ਿਆਦਾ ਸਨੋ ਪੈਣ ਕਰਕੇ ਉਹ ਵੀ ਦਿਖਦਾ ਨਹੀਂ। ਮਤਲਬ ਇੱਥੇ ਆਉਣਾ ਤਾਂ ਬਹੁਤ ਸੌਖਾ, ਇੱਥੇ ਆ ਕੇ ਠੰਡ 'ਚ ਸਰਵਾਈਵ ਕਰਨਾ ਬਹੁਤ ਔਖਾ ਬਾਈ ਹਨਾ। ਥੋੜਾ ਕੱਪੜੇ ਕੁੱਪੜੇ ਵਧੀਆ ਪਾ ਕੇ ਰੱਖਣੇ ਪੈਂਦੇ ਆ। ਜਿਵੇਂ ਆ ਬੂਟ ਪਾਏ ਹੋਏ ਮੇਰੇ ਸਨੋ ਵਾਲੀ ਵੱਡੇ ਬੂਟ ਆ। ਜਿੰਨੀ ਸਨੋ ਇੱਧਰ ਪਈ ਜਾਂਦੀ ਆ ਆਪਣੇ ਡਰਾਈਵੇ ਤੇ ਹਨਾ, ਆਪਾਂ ਚੱਕ ਚੱਕ ਇੱਧਰ ਸਾਈਡ ਤੇ ਲਾਈ ਜਾਂਦੇ ਆ। ਜਿੰਨੀ ਸਾਈਡ ਤੇ ਲਾਈ ਜਾਂਦੇ ਆ ਉਨੀ ਹੋਰ ਪਈ ਜਾਂਦੀ ਆ, ਟਿੱਬੇ ਜਿਹੇ ਬਣੀ ਜਾਂਦੇ ਆ ਜੀ। ਦੂਰ ਦੂਰ ਤੱਕ ਜਿੱਥੇ ਜਿੱਥੇ ਤੱਕ ਵੀ ਤੁਹਾਨੂੰ ਦੀਂਹਦਾ ਹਨਾ, ਸਾਰਾ ਇਹ ਚਿੱਟਾ ਚਿੱਟਾ ਹੀ ਹੋਇਆ ਪਿਆ ਕੰਮ। ਉਹ ਦੇਖ ਲਓ ਗੱਡੀਆਂ ਸਾਹਮਣੇ, ਐਂ ਲੱਗਦਾ ਜਿਵੇਂ ਗੱਡੀਆਂ ਤੇ ਰਜਾਈਆਂ ਪਾ ਕੇ ਖੜਾਇਆ ਹੁੰਦਾ। ਘਰ ਦੇਖ ਲਓ ਜਮਾਂ ਦਿਖਦੇ ਨਹੀਂ ਕੁਛ, ਛੱਤਾਂ ਦੇਖੋ ਭਰੀਆਂ ਪਈਆਂ। ਆਹ ਰੋਡ ਦਾ ਹਾਲ ਆ ਹੁਣ, ਇੱਥੇ ਜਿੰਨੀ ਗੱਡੀ ਚੱਲੀ ਜਾਂਦੀ ਆ ਉਨੀ ਤਿਲਕੀ ਜਾਂਦੀ ਆ। ਆਹ ਦੇਖ ਲਓ ਵੀ ਕਿੰਨੀ ਸਨੋ ਆ, ਇਹਦੇ ਉੱਤੇ ਗੱਡੀ ਚੱਲਦੀ ਨਹੀਂ ਹਨਾ। ਆਹ ਰੋਡ ਜਮਾਂ ਖਾਲੀ ਪਿਆ। ਉਹ ਬੰਦਾ ਆਉਂਦਾ ਕੋਈ ਮਜਬੂਰੀ ਵਾਲਾ ਬੰਦਾ, ਬਹੁਤ ਹੌਲੀ ਹੌਲੀ ਆਉਂਦਾ ਬਾਈ। ਆਹ ਬਾਈ ਵੀ ਗੱਡੀ ਕੱਢ ਲਿਆ, ਕੱਢ ਰਿਹਾ, ਇਹਨੇ ਜਾਣਾ ਆਪਦੇ ਕੰਮ ਤੇ। ਹੁਣ ਕੰਮ ਨਹੀਂ ਰੁਕਦੇ ਜਿਹੜੇ ਬੰਦੇ ਕੰਮ ਕਰਦੇ ਆ ਅੰਦਰਲੀ ਸਾਈਡ, ਮਤਲਬ ਜਿਹਨਾਂ ਦੇ ਇਨਸਾਈਡ ਵਰਕ ਨੇ, ਉਹਨਾਂ ਨੂੰ ਫਿਰ ਜਾਣਾ ਹੀ ਪੈਂਦਾ ਬਾਈ ਕੰਮ ਤੇ। ਆਹ ਬਾਈ ਵੀ ਜਾਂਦਾ ਤੇ ਹੌਲੀ ਹੌਲੀ। ਆਹ ਦੇਖ ਲਓ ਵੀ ਬੁਰਾ ਹਾਲ ਹੀ ਆ, ਦਰਖਤ ਭਰੇ ਪਏ ਆ। ਆਹ ਸਾਡੇ ਗੁਆਂਢੀਆਂ ਦਾ ਘਰ ਆ, ਇਹ ਵੀ ਫੁੱਲ ਭਰਿਆ ਪਿਆ। ਆ ਜਾ ਹੁਣ ਫਿਰ, ਖਿੱਚ ਕੇ ਚੱਲਿਆ, ਚੱਕ ਤੇ ਜਾਂਦਾ ਰੇਸ ਜੀ ਦੇ ਕੇ ਲਿਆ। ਬੈਕ ਕਰ ਲਾ ਮੜੀ, ਬੈਕ ਕਰ ਲਾ, ਬੈਕ ਕਰ ਲਾ ਗੱਡੀ, ਬੈਕ ਕਰਕੇ ਉਰੇ ਆ, ਉਰੇ ਲਿਆ ਤੂੰ, ਇੱਥੇ ਲਿਆ ਇੱਕ ਵਾਰ। ਆ ਜਿਹੜੀਆਂ ਵੱਡੀਆਂ ਗੱਡੀਆਂ ਇਹਨਾਂ ਦੇ ਟਾਇਰ ਵੱਡੇ ਆ, ਇਹਨਾਂ ਨੂੰ ਛੇਤੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਵੇਂ ਛੋਟੀਆਂ ਗੱਡੀਆਂ, ਬਾਈ ਵਾਲੀ ਗੱਡੀ ਜਿਵੇਂ ਛੋਟੀ ਆ, ਇਹਦੇ ਮੁਸ਼ਕਲ ਆਉਂਦੀ ਆ। ਦੇਖੋ ਦੇ ਰੇਸ ਜੀ, ਆ ਦੇ ਆ, ਤੁਸੀਂ ਦੇਖ ਸਕਦੇ ਹੋ ਕਿਵੇਂ ਸਕਿੱਡ ਕਰਦੀ ਆ ਗੱਡੀ। ਬੈਕ ਕਰ ਲਾ, ਬੈਕ ਕਰਕੇ ਇੱਧਰ ਨੂੰ ਲਿਆ ਸਿੱਧੀ। ਚੱਲ ਜਾਣ ਦੇ, ਚੱਲ ਚੱਲ ਗਈ। ਧੱਕਾ ਲਾਣਾ ਬੂ ਬਾਈ ਵਾਲੀ ਗੱਡੀ ਨੂੰ।
ਗਈ ਗਈ, ਚੱਲ ਬੈਕ ਕਰ ਲਾ, ਬੈਕ ਇੰਦਰੂ, ਇੱਧਰ ਨੂੰ ਲਿਆ, ਇੱਧਰ ਨੂੰ ਚੱਲ। ਮੁਸ਼ਕਲ ਬਾਈ ਵਾਲੀ ਗੱਡੀ ਤਾਂ ਫਸ ਗਈ ਬਾਈ, ਕੱਢਣੀ ਪਊ। ਵੇਲਚੇ ਬੂਲਚੇ ਚੱਕਣੇ ਪੈਣੇ ਆਪਾਂ ਨੂੰ ਦੁਬਾਰੇ। ਲਓ ਵੀ ਕੰਮ ਖਰਾਬ ਹੋ ਗਿਆ, ਗੱਡੀ ਸਾਡੀ ਫਸ ਗਈ, ਗੱਡੀ ਕੱਢੀਏ ਫਿਰ ਅਗਲੀ ਵੀਡੀਓ 'ਚ ਮਿਲਾਂਗੇ ਬਾਈ ਛੇਤੀ ਵੀ। Thank you ਸਾਰਿਆਂ ਦਾ, ਬਣੇ ਰਹੋ ਆਪਣੇ ਚੈਨਲ ਦੇ ਨਾਲ ਜੀ। ਫਾਈਨਲੀ ਇੰਨੇ ਵੇਲਚੇ ਬੂਲਚੇ ਮਾਰਨ ਤੋਂ ਬਾਅਦ, ਸ਼ਬਲਾ ਮਾਰਨ ਤੋਂ ਬਾਅਦ ਗੱਡੀ ਨਿਕਲ ਗਈ ਹੈ ਬਾਈ ਆਪਣੀ। ਆ ਦੇਖ ਸਕਦੇ ਹੋ ਥੱਲੇ ਕੀ ਹਾਲਾਤ ਹੋਏ ਆ, ਆਠੇ ਬਣਾਤੇ ਪੂਰੇ। ਹੋ ਜਾਂਦਾ ਬਾਈ ਹੌਲੀ ਹੌਲੀ, ਹੁਣ ਕੰਮ ਨਹੀਂ ਬਾਈ ਰੁਕਦੇ, ਇੱਥੇ ਕੰਮਾਂ ਤੇ ਜਾਣੇ ਪੈਂਦਾ ਬੰਦੇ ਨੂੰ ਠੰਡ ਦੇ ਵਿੱਚ ਵੀ। ਸੋ ਜਿੰਨੇ ਮੇਰੇ ਵੀਰ ਭਾਈ ਸਾਰੇ ਜਿਹੜੇ ਕੰਮਾਂ ਤੇ ਜਾਂਦੇ ਆ, ਕੱਪੜੇ ਆਪਦੇ ਵਧੀਆ ਪਾ ਕੇ ਰੱਖੋ, ਮੋਟੇ ਹੱਥਾਂ 'ਚ ਗਲਵਜ਼ ਪਾ ਕੇ ਰੱਖੋ ਤੇ ਪੈਰਾਂ 'ਚ ਵਧੀਆ ਬੂਟ ਪਾ ਕੇ ਰੱਖੋ, ਠੀਕ ਆ ਬਾਈ? ਨਹੀਂ ਤਾਂ ਹੱਥਾਂ ਦਾ ਫਿਰ ਐਂ ਹਾਲ ਹੋ ਜਾਂਦਾ, ਆਹ ਦੇਖ ਲਓ ਤੁਸੀਂ।